ਰੋਜ਼ ਮੋਰੇ ਰਹਿ ਫਟਾਫਟ ਕੁਝ ਕਰਨੀ ਸਰ।
ਕੀ ਹਾਲ ਹੈ?
ਚਲੇ ਗਏ ਨਾ ਸਰ। ਆਪਣੇ ਲੋਕਲ, ਆਪਣੇ ਮੌਜੂਦ ਜੀ ਦਾ ਬਾਹਰ ਗਏ ਹੋਏ, ਰਣਜੀਤ ਸਿੰਘ ਜੀ ਨਾਲ ਹੋਈ ਸੀ ਗੱਲ ਕਾਂਧੀ ਕਿੱਥੇ?
ਹਾਂਜੀ।
ਕਾਂਧੀ ਸਾਹਿਬ।
ਹਾਂਜੀ।
ਲੋਕਲ ਆਪਣੇ ਬੰਦੇ?
ਹਾਂ, ਲੋਕਲ ਇਹਨਾਂ ਦੇ ਬਾਹਰ ਗਿਆ ਹੋਇਆ।
ਨਹੀਂ, ਨਹੀਂ, ਬਸ ਬਾਕੀ ਨੂੰ ਤਾਂ ਬੁਲਾ
ਬਾਕੀ ਤਾਂ ਬੁਲਾਏ ਆ।
ਇੱਥੇ ਲਾ।
ਹਾਂ, ਇੱਥੇ ਸੀਗੇ ਸਰ, ਗੱਲ ਹੋਈ ਸੀ ਸਰ ਹੁਣੇ।
ਆਪਣੇ ਮੌਜੂਦ ਜੀ ਦਾ ਬਾਹਰ।
ਹਾਂ, ਉਹ
26.76 ਏਕੜ ਸਕੀਮ ਪਟਿਆਲਾ ਵਿਖੇ 80 ਫੁੱਟ ਸੜਕ ਦੀ ਉਸਾਰੀ ਦਾ ਕੰਮ ਸਰ। ਜੀ ਸਰ। ਪੂਰਾ ਇਨਕਲੇਵ 1 ਵਿਖੇ ਸਰ, ਪਾਰਕ ਨੰਬਰ
ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਜੀ ਵੱਲੋਂ ਉਦਘਾਟਨ ਕੀਤੇ ਗਏ ਨੇ। ਸੋ ਇਹ ਜਿਹੜਾ ਇੱਕ ਪੀਡੀਏ ਵਾਸਤੇ ਬਹੁਤ ਵਧੀਆ ਸ਼ੁਰੂਆਤ ਹੈ। ਸੋ ਕੁਛ ਇਹ ਸੀਗੀਆਂ ਗੱਲਾਂ ਤੇ ਹੁਣ ਕੁਛ ਬਣੀ ਹੈ। ਉਹਨਾਂ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਸ਼ਾਹੀ ਜੀ ਨੇ, ਉਹਨਾਂ ਦੇ ਨਾਲ ਜਿਹੜੇ ਜਨਰਲ ਸਕੱਤਰ
ਮੈਡਮ ਕੁਮਕੁਮ ਬਜਾਜ ਔਰ ਬਜਾਜ ਸਾਹਿਬ, ਇਹਨਾਂ ਦਾ ਪਿਆਰ ਮੇਰੇ ਨਾਲ ਹਮੇਸ਼ਾ ਹੀ ਬਣਿਆ ਰਿਹਾ। ਜਦੋਂ ਤੋਂ ਵੀ ਮੈਂ ਇਹ ਐਕਟੀਵਿਟੀ ਸ਼ੁਰੂ ਕੀਤੀ ਹੈ, ਚਾਹੇ ਮੈਂ ਅੱਖਾਂ ਦੇ ਕੈਂਪ ਲਗਾਉਂਦਾ ਸੀ ਜਾਂ ਉਸ ਤੋਂ ਬਾਅਦ ਜਦੋਂ ਮੈਂ ਸਮਾਜ ਸੇਵਾ ਦਾ ਬੀੜਾ ਚੁੱਕਿਆ 24 ਘੰਟੇ ਵਾਲਾ। ਇਸੇ ਤਰ੍ਹਾਂ ਡਾਕਟਰ ਭੀਮਿੰਦਰ ਵੀ ਸ਼ੁਰੂ ਤੋਂ ਮੇਰੇ ਨਾਲ, ਸਾਡੇ ਐਡਵੋਕੇਟ ਕੁਲਵੰਤ ਸਿੰਘ ਜੀ ਜਿਹੜੇ ਆਪਣੇ ਵਿਚਾਰ ਸਾਂਝੇ ਕਰਕੇ ਗਏ ਆ, ਔਰ ਗੁਰਪ੍ਰੀਤ ਸਿੰਘ ਜੀ ਸਾਡੇ ਸੀਏ ਪੁੱਡਾ, ਔਰ ਜਸ਼ਨਦੀਪ ਦੀ ਲਾਈਫ 5 ਸਾਲ ਹੁੰਦੀ ਆ, ਇਹੀ ਹੈ ਨਾ ਜੀ? 5 ਇਅਰਸ ਹੁੰਦੀ ਆ ਉਹਦੀ। ਤੇ ਤੁਹਾਡੇ ਜਦੋਂ ਇਹ ਯੂਨੀਵਰਸਿਟੀ ਦੀ ਪਿਛਲੀ ਕੰਧ ਬਣੀ ਹੈ, ਇਹ ਮੇਰੇ ਖਿਆਲ 5 ਮਹੀਨਿਆਂ 'ਚ ਟੁੱਟ ਗਈ ਸੀ ਇਹ। ਸੋ ਇਸ ਗੱਲ ਦਾ ਖਾਸ ਧਿਆਨ ਰੱਖਣਗੇ, ਕਿਉਂਕਿ ਮੈਂ ਬਹੁਤ ਪਾਰਟੀਕੂਲਰ ਹਾਂ ਕਿ ਜਿਹੜੀ 5 ਸਾਲ ਵਾਲੀ ਸੜਕ ਹੈ, ਘੱਟੋ ਘੱਟ 6 ਜਾਂ 7 ਸਾਲ ਚੱਲਣੀ ਚਾਹੀਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਫੰਡਸ ਹੁੰਦੇ ਆ, ਦੁਬਾਰਾ ਅਲਾਟ ਨਹੀਂ ਹੁੰਦੇ ਉਹ। ਜਿਹੜੀ ਇਹਨਾਂ ਦੀ ਡਿਮਾਂਡ ਸੀ ਫੇਜ਼ 3 ਵਾਲਿਆਂ ਦੀ ਕਿ ਇੱਕ ਰੈਜ਼ੀਡੈਂਸ਼ੀਅਲ ਏਰੀਆ, ਉੱਥੇ ਘੱਟੋ ਘੱਟ ਵੀ ਤਿੰਨ ਜਾਂ ਚਾਰ ਰੋਜ਼ ਆਫ ਟਰੀਜ਼ ਜਿਹੜੀਆਂ ਕਿ ਬਹੁਤ ਉੱਚੀਆਂ ਹੋਣ।
ਸਿਹਤ ਮੰਤਰੀ ਪੰਜਾਬ। ਅੱਜ ਅਸੀਂ ਅਰਬਨ ਅਸਟੇਟ ਦੇ ਵਿੱਚ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਬਹੁਤ ਵੱਡਾ ਤੋਹਫਾ ਦਿੱਤਾ ਗਿਆ ਅਰਬਨ ਅਸਟੇਟ ਦੇ ਲੋਕਾਂ ਨੂੰ, ਉਹਦੇ 'ਚ 13 ਕਰੋੜ ਤੋਂ ਵੱਧ ਜਿਹੜੇ ਹੈਗੇ ਆ, ਤਕਰੀਬਨ 13.5 ਕਰੋੜ ਦੇ ਜਿਹੜੇ ਪ੍ਰੋਜੈਕਟਸ ਆ, ਜਿਹਦੇ 'ਚ ਜਿਹੜੀਆਂ ਜਦੋਂ ਪਿੱਛੇ ਆਪਣੇ ਹੜ੍ਹ ਆਏ ਸੀਗੇ ਜੀ, ਉਦੋਂ ਉੱਥੇ ਸੜਕਾਂ ਖਰਾਬ ਹੋ ਗਈਆਂ ਸੀ, ਉਹਨਾਂ ਦੀ ਰਿਪੇਅਰ ਹੈ, ਜਿਹੜੀਆਂ ਮੇਜਰ ਰੋਡ ਦੀ ਰਿਪੇਅਰ ਹੈ, ਔਰ ਬਹੁਤ ਸਾਰੇ ਜਿਹੜੇ ਪਾਰਕ ਠੀਕ ਕੀਤੇ ਜਾਣਗੇ ਤੇ ਦੋ ਜਿਹੜੇ ਹੈਗੇ ਉੱਥੇ ਕਮਰਸ਼ੀਅਲ ਕੰਪਲੈਕਸ, ਔਰ ਜੋ ਉੱਥੇ ਆਪਣੇ ਜਿਹੜੇ ਲੋਕਲ ਰੈਜ਼ੀਡੈਂਟ ਸੀਗੇ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਸੀ, ਜਿਹੜੇ ਲੋਕ ਆਏ ਹੋਏ ਸੀ, ਉਹਨਾਂ ਦੀ ਮੰਗ ਸੀ ਕਿ ਜਿਹੜੀ ਤੁਸੀਂ ਕਮਰਸ਼ੀਅਲ ਕੰਪਲੈਕਸ ਬਣਾਉਣਾ, ਉਹਦੇ ਤੇ ਰੈਜ਼ੀਡੈਂਸ਼ੀਅਲ ਦੇ ਵਿਚਾਲੇ ਦੀਵਾਰ ਹੋਣੀ ਚਾਹੀਦੀ ਆ। ਉਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਉੱਥੇ ਦੀਵਾਰ ਵੀ ਬਣਾਵਾਂਗੇ ਔਰ ਮਲਟੀ ਲੇਅਰਡ ਜਿਹੜੀ ਹੈਗੀ ਆ, ਤਿੰਨ ਚਾਰ ਲੇਅਰ ਜਿਹੜੀਆਂ ਹੈਗੀਆਂ ਟਰੀ ਪਲਾਂਟੇਸ਼ਨ ਦੀਆਂ, ਘਰਾਂ ਦੇ ਨੇੜੇ ਐਰੋਮੈਟਿਕ ਔਰ ਜਿਹੜੀ ਮੇਨ ਰੋਡ ਦੇ ਨੇੜੇ ਹੈਗਾ ਉਹ ਜਿਹੜੇ ਹੈਗੇ ਆ ਐਵਰਗ੍ਰੀਨ ਵੱਡੇ ਜਿਹੜੇ ਦਰਖਤ ਆ, ਉਹ ਲਾਏ ਜਾਣਗੇ ਤਾਂ ਕਿ ਲੋਕਾਂ ਨੂੰ ਪੋਲਿਊਸ਼ਨ ਤੋਂ ਵੀ ਬਚਾਇਆ ਜਾ ਸਕੇ ਔਰ ਡਿਵੈਲਪਮੈਂਟ ਵੀ ਹੋਵੇ ਔਰ ਲੋਕਾਂ ਨੂੰ ਜਿਹੜਾ ਹੈਗਾ ਉਹ ਰਹਿਣ ਲਈ ਵੀ ਬੜਾ ਸੁੱਖ ਦਾ ਹੋਵੇ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡਾ ਤੋਹਫਾ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਉਹਨਾਂ ਨੇ ਪ੍ਰੋਜੈਕਟ ਦਿੱਤੇ ਆ।
ਸਰ, ਇੱਕ ਹੜ੍ਹਾਂ ਤੋਂ ਬਚਾਉਣ ਦੇ ਲਈ ਕੁਝ ਨੈਕਸਟ, ਹੜ੍ਹਾਂ ਤੋਂ ਬਚਾਉਣ।
ਹਾਂਜੀ, ਹਾਂ, ਦੂਜਾ ਉਹਨਾਂ ਦੇ ਲੋਕਾਂ ਦੀ ਮੰਗ ਸੀ ਕਿ ਸਾਡੇ ਦੂਜੀ ਵਾਰੀ ਹੜ੍ਹ ਆਏ ਆ ਤੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਆਪਾਂ ਸੋਚ ਵੀ ਨਹੀਂ ਸਕਦੇ, ਉਹਨਾਂ ਦੀਆਂ ਕਾਰਾਂ, ਘਰ ਦਾ ਸਮਾਨ, ਸਾਰਾ ਕੁਝ ਔਰ ਬਿਲਕੁਲ ਬਹੁਤ ਜ਼ਿਆਦਾ ਡੈਮੇਜ ਹੋਇਆ। ਉਹਦੇ ਵਾਸਤੇ ਇੱਕ ਬੜੀ ਅੱਛੀ ਸਕੀਮ ਜਿਹੜੀ ਹੈਗੀ ਆ ਪੰਜਾਬ ਗਵਰਨਮੈਂਟ, ਮਾਨ ਗਵਰਨਮੈਂਟ ਲੈ ਕੇ ਆਈ ਹੈ ਕਿ ਜਿਹੜੇ ਹਾਈਵੇਜ਼ ਬਣਦੇ ਆ, ਉਹਨਾਂ ਨੂੰ ਮਿੱਟੀ ਚਾਹੀਦੀ ਹੁੰਦੀ ਆ। ਪਹਿਲਾਂ ਇਹ 3-3 ਫੁੱਟ ਚੱਕਦੇ ਸੀਗੇ ਤੇ 500, 600, 1000 ਏਕੜ ਚੋਂ ਚੱਕਦੇ ਸੀ। ਹੁਣ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ 50 ਏਕੜ ਜ਼ਮੀਨ ਕਿਤੇ ਖਰੀਦ ਲਓ, ਉੱਥੇ ਬਹੁਤ ਵੱਡਾ ਲੇਕ ਬਣ ਜਾਏਗਾ ਬਾਅਦ ਵਿੱਚ, ਉਹ 40, 25, 30, 35, 40 ਫੁੱਟ ਤੱਕ ਜਿਹੜੀ ਮਿੱਟੀ ਚੱਕ ਸਕਣਗੇ। ਉਹਦੇ ਆਸੇ-ਪਾਸੇ ਜਿਹੜਾ ਹੈਗਾ ਉਹ ਟਰੀ ਪਲਾਂਟੇਸ਼ਨ ਕਰਕੇ ਉਹਨੂੰ ਇੱਕ ਜਿਹੜਾ ਹੈਗਾ ਤੁਸੀਂ ਬਰਡ ਸੈਂਕਚੁਰੀ ਟਾਈਪ ਵੀ ਬਣ ਜਾਏਗਾ। ਜਿਹੜੇ ਇਸ ਤਰ੍ਹਾਂ ਦਾ ਐਕਸੈਸ ਪਾਣੀ ਹੋਏਗਾ, ਉਹਨੂੰ ਉੱਥੇ ਸਟੋਰ ਕੀਤਾ ਜਾਏਗਾ। ਉਹਦੇ ਦੋ ਫਾਇਦੇ ਹੋਣਗੇ ਜੀ। ਇੱਕ ਤਾਂ ਜਿਹੜਾ ਆਪਣਾ ਵਾਟਰ ਟੇਬਲ ਹੈ ਉਹ ਰੀਚਾਰਜ ਹੋਇਆ ਕਰੇਗਾ, ਬਾਰਿਸ਼ ਦੇ ਪਾਣੀ ਨਾਲ ਹੜ੍ਹ ਨਹੀਂ ਆਣਗੇ, ਤੇ ਤੀਜਾ ਕਿਤੇ ਨਾ ਕਿਤੇ ਉਹ ਬਰਡ ਸੈਂਕਚੁਰੀ ਬਣ ਜਾਏਗੀ ਇੱਕ, ਜਿਹੜੇ ਹੈਗੇ ਆ ਉੱਥੇ ਵਿਜ਼ਟਰਸ ਵੀ ਆਣਗੇ, ਪੰਛੀ ਵੀ ਆਣਗੇ ਔਰ ਲੋਕ ਵੀ ਉਹਨੂੰ ਦੇਖਣ ਆਇਆ ਕਰਨਗੇ। ਤੇ ਇੱਕ ਉਹਦਾ ਐਡੀਸ਼ਨਲ ਬੈਨੀਫਿਟ ਇਹ ਹੋਏਗਾ ਕਿ ਜਿਹੜਾ ਉਹ ਵਾਲਾ ਪਾਣੀ ਅਸੀਂ ਸਟੋਰ ਕਰ ਲਾਂਗੇ ਬਰਸਾਤ ਦੇ ਵਿੱਚ, ਜਦੋਂ ਬਰਸਾਤ ਖਤਮ ਹੋ ਜਾਏਗੀ ਤਾਂ ਉਹਨੂੰ ਅਸੀਂ ਆਉਣ ਵਾਲੇ ਬਾਕੀ ਅਗਲੇ ਸੀਜ਼ਨ ਦੇ ਵਿੱਚ ਉਹਨੂੰ ਲਿਫਟ ਇਰੀਗੇਸ਼ਨ ਵੀ ਕਰ ਸਕਦੇ ਹਾਂ ਉਹਦੇ ਨਾਲ। ਸੋ ਉਹਦੇ ਮਲਟੀਪਲ ਬੈਨੀਫਿਟਸ ਹੋਣਗੇ ਜੀ, ਆਪਣਾ ਵਾਟਰ ਟੇਬਲ ਰੀਚਾਰਜ ਹੋਏਗਾ, ਐਨਵਾਇਰਮੈਂਟ ਠੀਕ ਹੋਏਗਾ ਔਰ ਬਰਡ ਸੈਂਕਚੁਰੀ ਬਣੇਗੀ ਔਰ ਉਹਦੇ ਨਾਲ ਲਿਫਟ ਇਰੀਗੇਸ਼ਨ ਹੋਏਗੀ। ਇਹ ਬੜੀ ਇੱਕ ਇਨੋਵੇਟਿਵ ਸਕੀਮ ਹੈ ਜਿਹੜੀ ਉਹ ਮਾਨ ਸਰਕਾਰ ਲੈ ਕੇ ਆਈ ਹੈ।